ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ਼ਹਿਰ ਵਿੱਚ A1 filling station Sangrur road Dirba ਵਿਖੇ ਦਰਸ਼ਨ ਸਿੰਘ ਪ੍ਰਧਾਨ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਇਸ ਮੌਕੇ ਓਐਸਡੀ ਤਪਿੰਦਰ ਸਿੰਘ ਸੋਹੀ ਅਤੇ ਸਾਬਕਾ ਮੰਤਰੀ ਪੰਜਾਬ ਬਲਦੇਵ ਸਿੰਘ ਮਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਅੱਜ ਪੈਟਰੋਲ ਪੰਪ ਦਾ ਉਦਘਾਟਨ ਹੋਣ ਜਾ ਰਿਹਾ ਹੈ, ਤੁਸੀਂ ਉੱਥੇ ਪਹੁੰਚੇ ਹੋ, ਕੀ ਕਹਿੰਦੇ ਹੋ ਇਸ ਸੰਬੰਧ ਵਿੱਚ?
ਸਾਡੇ ਬਹੁਤ ਹੀ ਸਤਿਕਾਰਯੋਗ ਦਿੜਬੇ ਤੋਂ ਪ੍ਰਧਾਨ ਦਰਸ਼ਨ ਸਿੰਘ ਜੀ ਨੇ, ਜਿਨ੍ਹਾਂ ਨੇ ਪੈਟਰੋਲ ਪੰਪ ਲਾਇਆ, ਜਿਹਦਾ ਅੱਜ ਉਦਘਾਟਨ ਗੁਰਪੁਰਬ ਦੇ ਮਹਾਨ ਦਿਹਾੜੇ ਦੇ ਉੱਤੇ ਸ਼ੁਰੂ ਕੀਤਾ ਉਹਨਾਂ ਨੇ। ਸਾਰੀ ਸੰਗਤ ਦੇ ਪਹੁੰਚੀ ਹੈ। ਮੈਂ ਪ੍ਰਧਾਨ ਜੀ ਨੂੰ, ਦਰਸ਼ਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਲੋਕਾਂ ਦੀਆਂ ਮੰਗ ਸੀ, ਲੋਕਾਂ ਦੀਆਂ ਉਮੀਦਾਂ ਦੇ ਪਹਿਲਾਂ ਖਰੇ ਉਤਰੇ। ਪਹਿਲਾਂ ਇੱਕ ਪੰਪ ਲੱਗਿਆ, ਬਹੁਤ ਵਧੀਆ ਚੱਲ ਰਿਹਾ ਉਹ ਵੀ, ਦੂਜਾ ਪੰਪ ਵੀ ਇਹਨਾਂ ਨੇ ਲਾਇਆ ਹੈਗਾ, ਲੋਕਾਂ ਦੀ ਸਹੂਲਤ ਲਈ ਲਾਇਆ ਹੈਗਾ, ਲੋਕਾਂ ਨੂੰ ਵਧੀਆ ਸਹੂਲਤ ਮਿਲੂਗੀ। ਇਹ ਵਧੀਆ ਤੇਲ ਦੇ ਰਹੇ ਨੇ। ਇਹ ਸਭ ਨੂੰ ਬੇਨਤੀ ਕਰਾਂਗੇ ਵੱਧ ਤੋਂ ਵੱਧ ਤੇਲ ਪ੍ਰਧਾਨ ਜੀ ਦੇ ਪੰਪ ਤੋਂ ਲੈਤਾ ਜਾਵੇ। ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ।
ਬਹੁਤ ਚੰਗੀ ਗੱਲ ਹੈ ਜਦੋਂ ਇੱਕ ਕਿਸਾਨ ਇਸ ਤਰ੍ਹਾਂ ਦੇ ਧੰਦੇ ਵਿੱਚ ਪੈ ਰਿਹਾ। ਦਰਸ਼ਨ ਸਿੰਘ ਪ੍ਰਧਾਨ ਉਹਨਾਂ ਨੇ ਪਹਿਲਾਂ ਵੀ ਅੱਗੇ ਦੋ ਪੰਪ ਦਿੜਬੇ ਲਾਏ ਹੋਏ ਨੇ, ਤੀਜਾ ਪੰਪ ਉਹਨਾਂ ਦਾ ਇਹ ਹੋ ਗਿਆ। ਮੈਂ ਤਾਂ ਇਹ ਕਾਮਨਾ ਕਰਦਾ ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ਿਸ਼ ਕਰਨ ਤੇ ਹੋਰ ਤਰੱਕੀ ਬਖਸ਼ਿਸ਼ ਕਰਨ ਤੇ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਜਨਮ ਦਿਨ ਹੈ ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਅਤੇ ਦੇਸ਼ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਸਾਰੇ ਹੀ ਸਿੱਖ ਸੰਗਤਾਂ ਨੂੰ ਵਧਾਈ ਦਿੰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੈ ਤੇ ਉਹਨਾਂ ਦੇ ਜੋ ਆਪਾਂ ਨੂੰ ਸੰਦੇਸ਼ ਦਿੱਤੇ ਨੇ, ਉਹਨਾਂ 'ਤੇ ਆਪਾਂ ਖਰੇ ਉਤਰੀਏ ਤੇ ਉਹਨਾਂ ਦੇ ਜੋ ਆਪਾਂ ਨੇ ਪੂਰਨੇ ਪਏ ਨੇ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਆਪਾਂ ਉਹਨਾਂ ਦਾ ਸਤਿਕਾਰ ਕਰੀਏ। ਅਤੇ ਅੱਜ ਗੁਰਪੁਰਬ ਵਾਲੇ ਦਿਨ ਸੰਗਤਾਂ ਦੀ ਕਿਰਪਾ ਨਾਲ, ਸ਼ਹਿਰ ਨਿਵਾਸੀਆਂ ਦੀ ਕਿਰਪਾ ਨਾਲ, ਇਲਾਕਾ ਨਿਵਾਸੀਆਂ ਦੀ ਕਿਰਪਾ ਨਾਲ ਇੱਕ ਪੈਟਰੋਲ ਪੰਪ ਦਾ ਵੀ ਉਦਘਾਟਨ ਕੀਤਾ, A1 filling station ਦਾ, ਜੋ ਪਹਿਲਾਂ ਈਸ਼ਵਰ ਫਿਲਿੰਗ ਸਟੇਸ਼ਨ ਹੈ, ਉਹ ਲੋਕਾਂ ਦੀਆਂ ਉਮੀਦਾਂ ਸੀ ਖਰੇ ਉਤਰਿਆ, ਜੋ ਕਿ ਕੁਆਂਟੀਟੀ ਤੇ ਕੁਆਂਟੀਟੀ ਦੋਨੇ ਸਹੀ ਦੇ ਰਹੇ ਹਾਂ ਤੇ ਸਾਨੂੰ ਮਾਣ ਹੈ ਕਿ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਦੇ ਵੀ ਸਾਡਾ ਸਹਿਯੋਗ ਦੇਣਗੇ ਤੇ ਇਹ ਵੀ ਪੈਟਰੋਲ ਪੰਪ ਬਹੁਤ ਵਧੀਆ ਚੱਲੇਗਾ, ਅਸੀਂ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ।